ਹੁਣ ਦੋਧੀ ਵੀ ਬਚਾਉਣਗੇ ਵਾਤਾਵਰਣ, ਦੋਧੀ ਯੂਨੀਅਨ ਦੇ ਵੱਲੋਂ ਕੀਤੀ ਗਈ ਅਨੋਖੀ ਮੁਹਿੰਮ ਸ਼ੁਰੂ, ਲੋਕਾਂ ਨੂੰ ਵੰਡੇ ਗਏ ਹਰੇ ਪੌਦੇ। ਜਾਣਕਾਰੀ ਦਿੰਦੇ ਹੋਏ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਪ੍ਰਧਾਨ ਹਰਜਿੰਦਰ ਢਿੱਲੋਂ ਨੇ ਦੱਸਿਆ ਕਿ ਲਗਾਤਾਰ ਵੱਧ ਰਹੀ ਗਰਮੀ ਦੇ ਕਾਰਨ ਅੱਜ ਰੁੱਖਾਂ ਦੀ ਬਹੁਤ ਜ਼ਿਆਦਾ ਲੋੜ ਹੈ, ਜਿਸ ਕਰਕੇ ਹਰ ਵਿਅਕਤੀ ਨੂੰ ਪੌਦੇ ਲਗਾਉਣੇ ਚਾਹੀਦੇ ਹਨ, ਜਿਸ ਦੇ ਚਲਦੇ ਉਹਨਾਂ ਦੀ ਯੂਨੀਅਨ ਦੇ ਵੱਲੋਂ ਵੀ ਪੌਦੇ ਵੰਡਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਚਲਦੇ ਬਠਿੰਡਾ ਦੇ ਬੀਬੀ ਵਾਲਾ ਚੌਂਕ ਦੇ ਨੇੜੇ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਆਗੂਆਂ ਦੀ ਅਗਵਾਈ ਦੇ ਵਿੱਚ ਸ਼ਹਿਰ ਨਿਵਾਸੀਆਂ ਨੂੰ ਅਤੇ ਰਾਹਗੀਰਾਂ ਨੂੰ ਹਰੇ ਪੌਦੇ ਵੰਡੇ ਗਏ ਅਤੇ ਲੋਕਾਂ ਨੂੰ ਪੌਦੇ ਲਗਾਉਣ ਦੇ ਲਈ ਪ੍ਰੇਰਿਤ ਵੀ ਕੀਤਾ ਗਿਆ ਤੇ ਪੌਦਿਆਂ ਦੀਆਂ ਕਮੀ ਤੋਂ ਹੋਣ ਵਾਲੀਆਂ ਹਾਨੀਆਂ ਵੀ ਦੱਸੀਆਂ। ਅਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਬੀਬੀ ਵਾਲਾ ਚੌਂਕ ਦੀਆਂ, ਜਿੱਥੇ ਕਿ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਵੱਲੋਂ ਪੌਦੇ ਲੋਕਾਂ ਨੂੰ ਵੰਡੇ ਜਾ ਰਹੇ ਹਨ ਅਤੇ ਪੌਦੇ ਲਗਾਉਣ ਦੇ ਲਈ ਪ੍ਰੇਰਿਤ ਵੀ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਅੱਜ ਸਰ ਇਸ ਤਰ੍ਹਾਂ ਗਾ, ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ, ਦਿਨ ਬ ਦਿਨ ਜਿਹੜੀ ਪਾਣੀ ਦੀ ਘਾਟ ਵੀ ਝਲਕਦੀ ਨਜ਼ਰ ਆ ਰਹੀ ਆ ਤੇ ਜਿਹੜਾ ਵਾਤਾਵਰਨ ਹੈ ਹਵਾ ਪੱਖੋਂ ਵੀ ਪ੍ਰਦੂਸ਼ਿਤ ਹੋ ਰਿਹਾ ਹੈਗਾ। ਉਸ ਦੇ ਸੰਬੰਧ 'ਚ ਜਿਵੇਂ ਹੁਣ ਸਾਵਣ ਦਾ ਮਹੀਨਾ ਚੱਲ ਰਿਹਾ ਹੈਗਾ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਦਰਖਤ ਹੈ ਉਹ ਆਪਾਂ ਕਹਿੰਦੇ ਜਦੋਂ ਦਰਖਤ ਲਾਉਣੇ ਆ ਵਧੀਆ ਚੱਲ ਪੈਂਦੇ ਆ, ਸੁੱਕਦੇ ਨਹੀਂ ਗੇ ਦਰਖਤ। ਉਸ ਦੇ ਤਹਿਤ ਹੀ ਹਫ਼ਤਾ ਪਹਿਲਾਂ ਵੀ ਸਾਡੇ ਵੱਲੋਂ ਜਿਹੜਾ ਹੈਗਾ ਗਾ ਜਥੇਬੰਦੀ ਵੱਲੋਂ ਉਪਰਾਲਾ ਕਰਕੇ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਬਠਿੰਡਾ ਸ਼ਹਿਰੀ ਵੱਲੋਂ ਦਰਖਤ ਲਾਏ ਗਏ ਸੀਗੇ ਕਮਲਾ ਨਹਿਰੂ ਕਲੋਨੀ ਦੀ ਮਾਰਕੀਟ 'ਚ ਅਤੇ ਕਈ ਸਾਡੇ ਸਾਥੀ ਘਰੇ ਵੀ ਲਿਜਾ ਕੇ ਉਹਨਾਂ ਨੇ ਲਗਾਏ। ਫਿਰ ਅਸੀਂ ਜਥੇਬੰਦੀ ਵੱਲੋਂ ਇਹ ਫੈਸਲਾ ਲਿਆ ਕਿ ਆਪਾਂ ਜਿਹੜਾ ਹੈਗਾ ਗਾ ਕੋਈ ਹੋਰ ਵੀ ਦਰਖਤ ਆ ਜਿਹੜੇ ਆਪਾਂ ਇਹ ਵੰਡੀਏ, ਵੀ ਸ਼ਹਿਰ ਵਾਸੀ ਜਾਂ ਫਲਦਾਰ ਪੌਦੇ ਲਿਜਾਣੇ ਚਾਹੁੰਦੇ ਜਾਂ ਕੋਈ ਛਾਂ ਵਾਲੇ ਤੋਂ। ਉਸ ਦੇ ਤਹਿਤ ਅੱਜ ਜਿਹੜਾ ਹੈਗਾ ਗਾ ਜਿਵੇਂ ਅਮਰੂਦ ਹੋ ਗਿਆ, ਸਕਚੈਨ, ਜਾਮਣ, ਨਿੰਮ, ਸ਼ਰੀਂਹ ਤੇ ਔਲੇ ਹੋ ਗਏ, ਇਸ ਤਰ੍ਹਾਂ ਦੇ ਜਿਹੜੇ ਪੌਦੇ ਲਿਆ ਕੇ ਜਿਹੜੇ ਪੌਦੇ ਆ ਉਹ ਇੱਥੇ ਬੀਬੀ ਵਾਲੇ ਚੌਂਕ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਜਾਂ ਕੋਈ ਸਾਡੇ ਦੋਧੀ ਭਰਾ ਵੀ ਹੈ, ਜਿਹੜਾ ਵੀ ਵਿਅਕਤੀ ਪੌਦੇ ਲਾਉਣਾ ਚਾਹੁੰਦਾ ਸੀ, ਸਹਿਯੋਗ ਦੇਣਾ ਚਾਹੁੰਦਾ ਸੀਗਾ ਸਾਡਾ ਵੀ ਆਪਾਂ ਵਾਤਾਵਰਨ ਨੂੰ ਸ਼ੁੱਧ ਬਣਾਈਏ, ਉਹ ਲੈ ਕੇ ਗਏ ਆ। ਔਰ ਅਸੀਂ ਕਿਉਂਕਿ ਜਦੋਂ ਆਪਾਂ ਪੌਦਾ ਲਾਉਣੇ ਆ, ਪੌਦੇ ਦੇ ਨਾਲ ਨਾਲ ਉਹਦੀ ਸਾਂਭ ਸੰਭਾਲ ਵੀ ਜ਼ਰੂਰੀ ਹੈ, ਤਾਂ ਪੌਦਾ ਉਹਨਾਂ ਨੂੰ ਦੇਣ ਦੇ ਨਾਲ ਨਾਲ ਉਹਨਾਂ ਨੂੰ ਇਹ ਬੇਨਤੀ ਵੀ ਕੀਤੀ ਹੈ ਕਿ ਜੇਕਰ ਤੁਸੀਂ ਪੌਦੇ ਲੈ ਕੇ ਚੱਲੇ, ਇਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰਿਓ। ਲਗਭਗ 1 ਸਾਲ ਲੱਗ ਜਾਂਦਾ ਪੌਦੇ ਨੂੰ ਪਾਲਣ ਤੇ, ਫੇਰ ਹੀ ਉਹ ਪਸ਼ੂ ਹੋ ਗਏ ਜਿਵੇਂ ਉਹਨਾਂ ਦੀ ਮਾਰ ਚੋਂ ਬਾਹਰ ਹੁੰਦਾ ਗਾ, ਨਹੀਂ ਤਾਂ ਪਸ਼ੂ ਵਗੈਰਾ ਵੀ ਮੁੱਚ ਜਾਂਦੇ ਆ। ਸੋ ਤਾਂ ਕਰਕੇ ਅਸੀਂ ਆਸ ਕਰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਜਿੰਨੇ ਵੀ ਭੈਣ ਭਰਾ ਸਾਥੋਂ ਪੌਦੇ ਇੱਥੋਂ ਲੈ ਕੇ ਗਏ ਆ, ਉਹ ਉਹਨਾਂ ਦੀ ਸਾਂਭ ਸੰਭਾਲ ਕਰਨਗੇ ਅਤੇ ਜਿਹੜਾ ਹੈਗਾ ਗਾ ਜਿਵੇਂ ਆਪਾਂ ਇਹ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਹੈ, ਉਸੇ ਤਰ੍ਹਾਂ ਜਿਹੜੀ ਇਹ ਪਬਲਿਕ ਹੈ ਜਾਂ ਪੰਜਾਬ ਵਾਸੀ ਹੈ, ਸਾਡੇ ਭਾਰਤ ਵਾਸੀ ਹੈ, ਸਾਰੇ ਸਹਿਯੋਗ ਦੇਣਗੇ। ਔਰ ਮੈਂ ਜਥੇਬੰਦੀ ਦਾ ਸੂਬੇ ਦਾ ਆਗੂ ਹੋਣ ਦੇ ਨਾਤੇ ਸਾਡੇ ਜਿੰਨੇ ਵੀ ਜ਼ਿਲ੍ਹਿਆਂ ਮੰਡੀਆਂ ਪੰਜਾਬ ਦੇ ਵਿੱਚ ਜਥੇਬੰਦੀ ਆ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ, ਸਾਰੇ ਆਗੂ ਸਾਹਿਬਾਨਾਂ ਨੂੰ, ਦੋਧੀ ਸਾਹਿਬਾਨਾਂ ਨੂੰ ਇਹ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਜ਼ਰੀਏ ਕਿ ਵੱਧ ਤੋਂ ਵੱਧ ਜਿਹੜੇ ਰੁੱਖ ਹੈ, ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ, ਇਹ ਲਗਾਏ ਜਾਣ।
ਤੇ ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਜਾਵੇ, ਕਿਉਂਕਿ ਆਪਾਂ ਹਰ ਵਕਤ ਸੜਕ ਤੇ ਵਿਚਰਦੇ ਹਾਂ ਤੇ ਆਪਾਂ ਨੂੰ ਤਕਰੀਬਨ ਬਾਹਰ ਅੰਦਰ ਜਦੋਂ ਆਪਾਂ ਜਾਂਦੇ ਹਾਂ, ਆਪਾਂ ਨੂੰ ਪਤਾ ਹੀ ਹੁੰਦਾ ਵੀ ਇੱਥੇ ਰੁੱਖ ਚੱਲ ਵੀ ਸਕਦੇ ਆ, ਲੱਗ ਵੀ ਸਕਦੇ ਆ, ਵੀ ਜਗ੍ਹਾ ਹੈਗੀ ਆ। ਅਤੇ ਮੇਰੇ ਜਿਹੜੇ ਕਿਸਾਨ ਭਰਾ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਖੇਤਾਂ ਦੇ ਵਿੱਚ ਜਿਹੜੇ ਦਰਖਤ ਆ ਉਹ ਲਾਉਣ। ਕਿਤੇ ਨਾ ਕਿਤੇ ਜਿਹੜੇ ਦਰਖਤ ਆ ਉਹ ਪੱਟੇ ਜਾਂਦੇ ਆ ਇਹ ਕਹਿ ਕੇ ਕਿ ਜਿਹੜਾ ਛਾਂ ਦੇ ਕਾਰਨ ਫਸਲ ਮਰਦੀ ਹੈ। ਸੋ ਆਪਾਂ ਕੁਦਰਤ ਤੋਂ ਵੱਡੇ ਨਹੀਂ ਹੋ ਸਕਦੇਗੇ। ਜੇਕਰ ਆਪਾਂ ਕੁਦਰਤ ਦੇ ਨਾਲ ਇਸੇ ਤਰ੍ਹਾਂ ਖਿਲਵਾੜ ਕਰਾਂਗੇ, ਦਰਖਤਾਂ ਦੀ ਕਟਾਈ ਕਰਦੇ ਰਵਾਂਗੇ, ਤਾਂ ਫਿਰ ਕਿਤੇ ਨਾ ਕਿਤੇ ਕੁਦਰਤ ਵੀ ਆਪਣੇ ਨਾਲ ਖਿਲਵਾੜ ਕਰਦੀ ਆ। ਉਦੋਂ ਆਪਾਂ ਨੂੰ ਕਰੋਨਾ ਕਾਲ ਵੇਲੇ ਕਿੰਨਾ ਆਕਸੀਜਨ ਦੀ ਕਮੀ ਆਈ, ਸਾਹਮਣਾ ਕਰਨਾ ਪਿਆ ਕਿਸ ਤਰ੍ਹਾਂ, ਭਾਵੇਂ ਕਿ ਉਹ ਆਕਸੀਜਨ ਦੇ ਲੰਗਰ ਵੀ ਲਾਏ ਗਏ, ਪਰ ਕਿਤੇ ਨਾ ਕਿਤੇ ਇਹ ਜਿਹੜੀ ਘਾਟ ਹੈ ਉਦੋਂ ਆਪਾਂ ਨੂੰ ਮਹਿਸੂਸ ਹੁੰਦੀ ਸੀ। ਉਸੇ ਦੇ ਤਹਿਤ ਮੈਂ ਇਹ ਬੇਨਤੀ ਕਰਦਾ ਗਾ ਕਿ ਦਰਖਤ ਆ ਜਿਹੜੇ ਵੱਧ ਤੋਂ ਵੱਧ ਲਾਏ ਜਾਣ ਤੇ ਉਹਨਾਂ ਦਾ ਪਾਲਣ ਪੋਸ਼ਣ ਵੀ ਦਰਖਤਾਂ ਦਾ ਕੀਤਾ ਜਾਵੇ।